ਸੋਨਾ ਦਾ ਪ੍ਰੈਸ ਮੀਨ ਤੋਂ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਲਓ ਜਲਾਲਪੁਰੀਆ ਤੇ ਜੀਵਨ ਪਾਲਾਂ ਤੇ ਜੀਵਨ ਪਾਲਾਂ ਤੇ ਜੀਵਨ ਟੀਪੂਕੀ ਦੇ ਮੇਲੇ ਤੇ ਆਮੋ ਸਾਹਮਣੇ ਲੱਗਿਆ ਜੋ ਤੇ ਸਾਹਮਣੇ ਇਹਦੀਆਂ ਹੀ ਚੀਜ਼ਾਂ ਦੇ ਦੁਬਾਨੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾਉਂਦਾ ਰੇਡ ਪਤਲੀ ਪਤੰਗ ਜਿਹਾ ਸਰੀਰ ਆਹ ਭੱਜ ਗਿਆ ਆਹ ਭੱਜ ਗਿਆ ਆਹ ਭੱਜ ਗਿਆ ਆਹ ਭੱਜ ਗਿਆ ਇਹ ਜੀਵਨ ਹੈ ਮਾਨੁਕੇ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਇਧਰ ਜੀਵਨ ਮਾਨੁਕੇ ਤੇ ਦੂਜੇ ਪਾਸੇ জাফর ਇਕਬਾਲ ਚੈਨੀ ਆਹ ਚੈਨੀ ਆਹ ਚੈਨੀ ਆਹ ਚੈਨੀ ਤੇ ਜੀਵਨ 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 ਇਹ ਅਜੂਬਾ ਮਾਂ ਖੇਡ ਕਬੱਡੀ ਮਾਨੁਕੇ ਗੇਲ ਵਾਲਾ ਜੀਵਨ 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 ਪਰ ਸਾਹਮਣੇ ਚਾਰ ਨੇ ਹੁਣ ਚਾਰਾਂ ਦੇ ਵਿੱਚੋਂ ਕੌਣ ਕਰੂ ਕੋਸ਼ਿਸ਼ ਮੇਰੇ ਮਿੱਤਰੋ ਇੱਕ ਪਾਸੇ ਅਮਰਤ ਹੈ ਫਤਿਹਗਰ ਛੱਨਾ ਪਿੰਡ ਸਮਾਨੇ ਵੇ ਲਾਗੇ ਉਹ ਸਮਾਨਾ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹ ਕੀਤੀ ਸੀਗੀ ਮੇਰੇ ਵੀਰੋ ਸਾ ਵੀਰ ਚਮਕੌਰ ਮਾ ਪਾਜੀ ਦਰਸ਼ਨ ਨੱਜਰ ਕਹਿੰਦੇ ਵੀ ਇਹ ਸਾਡੇ ਟੀਪੂਕੀ ਦਾ ਮੱਖਣ ਵਾਲੀ ਕੋਈ ਹੈ ਸੋ ਮੱਖਣ ਵਾਲੀ ਜੀ ਦੇ ਵੀ ਦਰਸ਼ਨ ਆਪਾਂ ਜਲਦੀ ਕਰਾਂਗੇ ਸੋ ਆਓ ਜੀ ਚਮਕੌਰ ਜੀ ਕਰੀਏਗਾ ਲੋ ਜੀਵਨ ਦੀ ਰੇਡ ਦੇ ਨਾਲ ਜੁੜੀਏ ਮੇਰੇ ਵੀਰੋ ਫਤੇਗੜ ਛੰਨਾ ਵਾਲਾ ਇੱਕ ਜ਼ਿਲ੍ਹੇ ਪਟਿਆਲੇ ਦੇ ਵਿੱਚ ਪੈਂਦਾ ਹੈ ਇੱਕ ਜ਼ਿਲ੍ਹੇ ਬਰਨਾਲੇ ਦੇ ਵਿੱਚ ਪੈਂਦਾ ਪਰ ਆਹ ਲਲਕਾਰਿਆਂ ਨੇ ਦੱਸਿਆ ਵੀ ਜੀਵਨ ਦੀ ਖੇਡ ਦਾ ਆਨੰਦ ਕਹਿੰਦੇ ਪੂਰਾ ਪੂਰਾ ਆ ਰਿਹਾ ਅੱਜ ਟੀਪੂਕੀ ਦੇ ਲੋ ਜੀਵਨ ਤੇ ਦੂਜੇ ਪਾਸੇ ਦੇਖੋ ਚਾਰ ਨੇ 14 ਦੇ ਵਿੱਚ ਦੇਖਾਂਗੇ ਕਿਸ ਨਾਲ ਹੋਊਗਾ ਮੁਕਾਬਲਾ ਭਾਈ ਪਵਿੱਤਰ بھائی ਨੂੰ ਉਹਨਾਂ ਨੂੰ ਬੇਨਤੀ ਆ ਖਜੂਰਲੇ ਵਾਲਿਆਂ ਨੂੰ ਕਿ ਇੱਧਰ ਟੈਕਨੀਕਲ ਵਾਲੇ ਸਾਡੇ ਕੰਧਾ ਢਾਲੀਵਾਲ ਭਾਜੀ ਸਾਡੇ ਤੁਹਾਨੂੰ ਸਾਧ ਰਿਹਾ ਹੈ ਪਵਿੱਤਰ ਭਾਜੀ ਆ ਇੱਧਰ ਆਈਏ ਟਰੱਕ ਵਾਲੇ ਪਾਸੇ ਟੈਕਨੀਕਲ ਟੇਬਲ ਦੇ ਉੱਤੇ ਜਿਹੜੀ ਹੈ ਉਹ ਤੁਹਾਡੀ